ਜ਼ਿੰਦਗੀਏ ਆ ਬੈਠ, ਮੈਂ ਕੁਝ ਸਮਝੌਤੇ ਕਰਨੇ ਆ।
ਜ਼ਿੰਦਗੀਏ ਆ ਬੈਠ, ਮੈਂ ਕੁਝ ਸਮਝੌਤੇ ਕਰਨੇ ਆ।
ਕੁਝ ਤੂੰ ਦੱਸੀਂ ਆਪਣੇ ਬਾਰੇ ਤੇ ਕੁਝ ਮੇਰੇ ਸਵਾਲ ਮੈਂ ਪੜ੍ਹਨੇ ਆ।
ਕੁਝ ਤੂੰ ਦੱਸੀਂ ਆਪਣੇ ਬਾਰੇ ਤੇ ਕੁਝ ਮੇਰੇ ਸਵਾਲ ਮੈਂ ਪੜ੍ਹਨੇ ਆ।
ਜ਼ਿੰਦਗੀਏ ਆ ਬੈਠ, ਮੈਂ ਕੁਝ ਸਮਝੌਤੇ ਕਰਨੇ ਆ।
ਜ਼ਿੰਦਗੀਏ ਆ ਬੈਠ, ਮੈਂ ਕੁਝ ਸਮਝੌਤੇ ਕਰਨੇ ਆ।
ਕੁਝ ਨਿੱਕੇ ਨਿੱਕੇ ਚਾਅ ਮੇਰੇ ਕਿਉਂ ਪੈਰਾਂ ਹੇਠ ਲਿਤਾੜ ਗਈ, ਜਿਨ੍ਹਾਂ ਹਲੇ ਜਵਾਨੀਆਂ ਨਾ ਮਾਣੀ ਕਿਉਂ ਉਹਨਾਂ ਸੁਪਨਿਆਂ ਮਾਰ ਗਈ।
ਕੁਝ ਨਿੱਕੇ ਨਿੱਕੇ ਚਾਅ ਮੇਰੇ ਕਿਉਂ ਪੈਰਾਂ ਹੇਠ ਲਿਤਾੜ ਗਈ, ਜਿਨ੍ਹਾਂ ਹਲੇ ਜਵਾਨੀਆਂ ਨਾ ਮਾਣੀ ਕਿਉਂ ਉਹਨਾਂ ਸੁਪਨਿਆਂ ਮਾਰ ਗਈ।
ਜੋ ਰਾਜ਼ ਤੇਰੇ ਵਿੱਚ ਲੁਕੇ ਨੇ, ਮੈਂ ਨਾਲ ਰੀਝਾਂ ਦੇ ਪੜ੍ਹਨੇ ਨੇ।
ਜੋ ਰਾਜ਼ ਤੇਰੇ ਵਿੱਚ ਲੁਕੇ ਨੇ, ਮੈਂ ਨਾਲ ਰੀਝਾਂ ਦੇ ਪੜ੍ਹਨੇ ਨੇ।
ਆ ਬੈਠ ਜ਼ਿੰਦਗੀਏ, ਮੈਂ ਕੁਝ ਸਮਝੌਤੇ ਕਰਨੇ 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 ਨੇ।
ਇੱਕ ਸੀ ਮੈਂ ਲਿਖੀ ਕਿਤਾਬ ਮੁਹੱਬਤ ਦੀ, ਜਿਹਦੇ ਰੰਗ ਬਰੰਗੇ ਪੰਨੇ ਸੀ।
ਇੱਕ ਸੀ ਮੈਂ ਲਿਖੀ ਕਿਤਾਬ ਮੁਹੱਬਤ ਦੀ, ਜਿਹਦੇ ਰੰਗ ਬਰੰਗੇ ਪੰਨੇ ਸੀ, ਤੂੰ ਬੇਰੰਗੇ ਉਹਨੂੰ ਕਰ ਦਿੱਤਾ ਜੋ ਸਾਵਣ ਵਾਂਗ ਮਹੀਨੇ ਸੀ।
ਤੂੰ ਬੇਰੰਗੇ ਉਹਨੂੰ ਕਰ ਦਿੱਤਾ, ਜੋ ਸਾਵਣ ਵਾਂਗ ਮਹੀਨੇ ਸੀ। ਹੁਣ ਕਾਲੀਆਂ ਰਾਤਾਂ ਹੋ ਗਈਆਂ, ਹੁਣ ਕਾਲੀਆਂ ਰਾਤਾਂ ਹੋ ਗਈਆਂ ਤੇ ਗਮਾਂ ਦੇ ਨਾਲ ਯਾਰਾਨੇ ਨੇ।
ਹੁਣ ਕਾਲੀਆਂ ਰਾਤਾਂ ਹੋ ਗਈਆਂ, ਹੁਣ ਕਾਲੀਆਂ ਰਾਤਾਂ ਹੋ ਗਈਆਂ ਤੇ ਗਮਾਂ ਦੇ ਨਾਲ ਯਾਰਾਨੇ ਨੇ।
ਆ ਬੈਠ ਜ਼ਿੰਦਗੀਏ, ਤੇਰੇ ਨਾਲ ਕੁਝ ਸਮਝੌਤੇ ਕਰਨੇ।
ਆ ਬੈਠ ਜ਼ਿੰਦਗੀਏ ਤੇਰੇ ਨਾਲ ਕੁਝ ਸਮਝੌਤੇ ਕਰਨੇ।
ਕਿਸੇ ਵਾਂਗ ਪਿਆਸੇ ਮੈਂ ਭਟਕ ਰਿਹਾ, ਜਿਹਨੂੰ ਨਾ ਬੂੰਦ ਖੁਸ਼ੀ ਦੀ ਮਿਲਦੀ ਆ, ਨਾ ਸਕੂਨ ਮਿਲੇ ਕਿਤੇ ਦਿਲ ਵਾਲਾ, ਉਂਝ ਬੁੱਲ੍ਹਾਂ ਤੋਂ ਹੱਸੀ ਕਿਰਦੀ ਆ।
ਕਿਸੇ ਵਾਂਗ ਪਿਆਸੇ ਮੈਂ ਭਟਕ ਰਿਹਾ, ਜਿਹਨੂੰ ਨਾ ਬੂੰਦ ਖੁਸ਼ੀ ਦੀ ਮਿਲਦੀ ਆ, ਨਾ ਸਕੂਨ ਮਿਲੇ ਕਿਤੇ ਦਿਲ ਵਾਲਾ, ਉਂਝ ਬੁੱਲ੍ਹਾਂ ਤੋਂ ਹੱਸੀ ਕਿਰਦੀ ਆ।
ਕੋਈ ਯਾਰ ਮਿਲਾ ਸ਼ੀਸ਼ੇ ਵਰਗਾ, ਉਹ ਕੋਈ ਯਾਰ ਮਿਲਾ ਸ਼ੀਸ਼ੇ ਵਰਗਾ, ਮੈਂ ਸ਼ੁਰੂਆਤ ਨਵੀਂ ਇੱਕ ਕਰਨੀ ਆ।
ਕੋਈ ਯਾਰ ਮਿਲਾ ਸ਼ੀਸ਼ੇ ਵਰਗਾ, ਉਹ ਕੋਈ ਯਾਰ ਮਿਲਾ ਸ਼ੀਸ਼ੇ ਵਰਗਾ, ਮੈਂ ਸ਼ੁਰੂਆਤ ਨਵੀਂ ਇੱਕ ਕਰਨੀ ਆ।
ਆ ਬੈਠ ਜ਼ਿੰਦਗੀਏ, ਤੇਰੇ ਨਾਲ ਕੁਝ ਸਮਝੌਤੇ ਕਰਨੇ।
ਆ ਬੈਠ ਜ਼ਿੰਦਗੀ
ਕਿਉਂ ਸੁੱਕਿਆਂ ਪੱਤਿਆਂ ਜਿਹੀ ਮੇਰੀ ਜ਼ਿੰਦਗੀ ਨੂੰ ਓਏ ਨਾਲ ਹਵਾ ਦੇ ਐਵੇਂ ਖਿਲਾਰ ਰਹੀ, ਜ਼ਖਮ ਦੇ ਰਹੀ ਕਿਉਂ ਇੰਨੇ ਡੂੰਘੇ, ਕਿਉਂ ਦਿਲ ਮੇਰੇ ਨੂੰ ਸਾੜ ਰਹੀ।
ਕਿਉਂ ਸੁੱਕਿਆਂ ਪੱਤਿਆਂ ਜਿਹੀ ਮੇਰੀ ਜ਼ਿੰਦਗੀ ਨੂੰ ਓਏ ਨਾਲ ਹਵਾ ਦੇ ਐਵੇਂ ਖਿਲਾਰ ਰਹੀ, ਜ਼ਖਮ ਦੇ ਰਹੀ ਕਿਉਂ ਇੰਨੇ ਡੂੰਘੇ, ਕਿਉਂ ਦਿਲ ਮੇਰੇ ਨੂੰ ਸਾੜ ਰਹੀ।
ਕਿੰਨੇ ਚਾਅ ਮੇਰੇ ਤੂੰ ਮਾਰ ਦਿੱਤੇ, ਕਿੰਨੇ ਹੋਰ ਹੱਥੋਂ ਤੇਰੇ ਮਰਨੇ ਨੇ, ਕਿੰਨੇ ਹੋਰ ਹੱਥੋਂ ਤੇਰੇ ਮਰਨੇ ਨੇ।
ਕਿੰਨੇ ਚਾਅ ਮੇਰੇ ਤੂੰ ਮਾਰ ਦਿੱਤੇ, ਕਿੰਨੇ ਹੋਰ ਹੱਥੋਂ ਤੇਰੇ ਮਰਨੇ ਨੇ, ਕਿੰਨੇ ਹੋਰ ਹੱਥੋਂ ਤੇਰੇ ਮਰਨੇ ਨੇ।
ਆ ਬੈਠ ਜ਼ਿੰਦਗੀਏ, ਤੇਰੇ ਨਾਲ ਕੁਝ ਸਮਝੌਤੇ ਕਰਨੇ ਨੇ।
ਆ ਬੈਠ ਜ਼ਿੰਦਗੀ ਤੇਰੇ ਨਾਲ ਕੁਝ ਸਮਝੌਤੇ ਕਰ।
ਕਿਉਂ ਉਜੜ ਕੇ ਵੀ ਮੇਰੇ ਕੋਲ ਬੇਪਰਵਾਹੀ ਏ, ਅੱਖ ਹੰਝੂਆਂ ਨਾਲ ਨਰਮਾਈ ਏ।
ਕਿਉਂ ਉਜੜ ਕੇ ਵੀ ਮੇਰੇ ਕੋਲ ਬੇਪਰਵਾਹੀ ਏ, ਅੱਖ ਹੰਝੂਆਂ ਨਾਲ ਨਰਮਾਈ ਏ।
ਇਹ ਬੁੱਲ੍ਹਾਂ ਦੀ ਜੋ ਚੁੱਪ ਮੇਰੀ, ਕਿਉਂ ਵੱਖਰੀ ਜਿਹੀ ਰੁਸ਼ਨਾਈ ਏ।
ਇਹ ਬੁੱਲ੍ਹਾਂ ਦੀ ਜੋ ਚੁੱਪ ਮੇਰੀ ਕਿਉਂ ਵੱਖਰੀ ਜਿਹੀ ਰੁਸ਼ਨਾਈ ਏ।
ਕਦੋਂ ਨਵੇਂ ਹੋਣੇ ਸਵੇਰੇ ਨੀ, ਉਹ ਕਦੋਂ ਨਵੇਂ ਹੋਣੇ ਸਵੇਰੇ ਨੀ, ਕਦੋਂ ਮੈਂ ਅਲਫਾਜ਼ ਖੁਸ਼ੀਆਂ ਦੇ ਪੜ੍ਹਨੇ ਨੇ।
ਕਦੋਂ ਨਵੇਂ ਹੋਣੇ ਸਵੇਰੇ ਨੀ, ਉਹ ਕਦੋਂ ਨਵੇਂ ਹੋਣੇ ਸਵੇਰੇ ਨੀ, ਕਦੋਂ ਮੈਂ ਅਲਫਾਜ਼ ਖੁਸ਼ੀਆਂ ਦੇ ਪੜ੍ਹਨੇ ਨੇ।
ਆ ਬੈਠ ਜ਼ਿੰਦਗੀਏ, ਤੇਰੇ ਨਾਲ ਕੁਝ ਸਮਝੌਤੇ ਕਰਨੇ ਨੇ।
ਆ ਬੈਠ ਜ਼ਿੰਦਗੀ ਤੇਰੇ ਨਾਲ ਕੁਝ ਸਮਝੌਤੇ ਕਰਨੇ ਨੇ।
ਅੱਗੋਂ ਬਾਈ ਕੀ ਕਹਿੰਦੀ ਜ਼ਿੰਦਗੀ, ਸੁਣਿਓ ਗੌਰ ਨਾਲ।
ਅੱਗੋਂ ਬਾਈ ਕੀ ਕਹਿੰਦੀ ਜ਼ਿੰਦਗੀ, ਸੁਣਿਓ ਗੌਰ ਨਾਲ।
ਇਹ ਕਹਿੰਦੀ, ਤੂੰ ਕੋਈ ਰਾਜਾ ਜਾਂ ਵਜ਼ੀਰ ਨਹੀਂ, ਤੂੰ ਮਸਤ ਜਿਹਾ ਕੋਈ ਫਕੀਰ ਨਹੀਂ, ਤੂੰ ਖੇਡ ਹੈ ਮੇਰੇ ਖੇਡਣ ਦੀ, ਉਹ ਤੂੰ ਖੇਡ ਹੈ ਮੇਰੇ ਖੇਡਣ ਦੀ, ਤੈਨੂੰ ਤੋੜ ਤੋੜ ਹੀ ਚਾਅ ਪੂਰੇ ਮੈਂ ਕਰਨੇ ਨੇ।
ਇਹ ਕਹਿੰਦੀ, ਤੂੰ ਕੋਈ ਰਾਜਾ ਜਾਂ ਵਜ਼ੀਰ ਨਹੀਂ, ਤੂੰ ਮਸਤ ਜਿਹਾ ਕੋਈ ਫਕੀਰ ਨਹੀਂ, ਤੂੰ ਖੇਡ ਹੈ ਮੇਰੇ ਖੇਡਣ ਦੀ, ਉਹ ਤੂੰ ਖੇਡ ਹੈ ਮੇਰੇ ਖੇਡਣ ਦੀ, ਤੈਨੂੰ ਤੋੜ ਤੋੜ ਹੀ ਚਾਅ ਪੂਰੇ ਮੈਂ ਕਰਨੇ ਨੇ।
ਬਹੁਤ ਲੁੱਟ ਲਿਆ ਜ਼ਿੰਦਗੀ ਤੇਰੀ ਨੂੰ, ਹੁਣ ਦਿਨ ਨੇ ਤੇਰੇ ਮਰਨੇ ਦੇ, ਹੁਣ ਦਿਨ ਨੇ ਤੇਰੇ ਮਰਨੇ ਦੇ।
ਬਹੁਤ ਲੁੱਟ ਲਿਆ ਜ਼ਿੰਦਗੀ ਤੇਰੀ ਨੂੰ, ਹੁਣ ਦਿਨ ਨੇ ਤੇਰੇ ਮਰਨੇ ਦੇ, ਹੁਣ ਦਿਨ ਨੇ ਤੇਰੇ ਮਰਨੇ ਦੇ।
ਕੁਝ ਆਪਣੇ ਨੇ ਜੋ ਖਿਲਾਫ ਤੇਰੇ, ਜੋ ਭੇਤ ਤੇਰਾ ਮੈਨੂੰ ਦੱਸਦੇ ਨੇ, ਤੈਨੂੰ ਰੋਂਦਿਆਂ ਦੇਖ ਦੁਖੀ ਬਾਹਰੋਂ ਅੰਦਰੋਂ ਅੰਦਰੀ ਬੜਾ ਹੱਸਦੇ ਨੇ।
ਕੁਝ ਆਪਣੇ ਨੇ ਜੋ ਖਿਲਾਫ ਤੇਰੇ, ਜੋ ਭੇਤ ਤੇਰਾ ਮੈਨੂੰ ਦੱਸਦੇ ਨੇ, ਤੈਨੂੰ ਰੋਂਦਿਆਂ ਦੇਖ ਦੁਖੀ ਬਾਹਰੋਂ ਅੰਦਰੋਂ ਅੰਦਰੀ ਬੜਾ ਹੱਸਦੇ ਨੇ।
ਮੇਰਾ ਵੈਰ ਨਹੀਂ ਕੋਈ ਨਾਲ ਤੇਰੇ, ਕੋਈ ਮੇਰਾ ਵੈਰ ਨਹੀਂ ਕੋਈ ਨਾਲ ਤੇਰੇ, ਨਾ ਮੈਂ ਕੋਈ ਸਮਝੌਤੇ ਕਰਨੇ ਨੇ।
ਮੇਰਾ ਵੈਰ ਨਹੀਂ ਕੋਈ ਨਾਲ ਤੇਰੇ, ਕੋਈ ਮੇਰਾ ਵੈਰ ਨਹੀਂ ਕੋਈ ਨਾਲ ਤੇਰੇ, ਨਾ ਮੈਂ ਕੋਈ ਸਮਝੌਤੇ ਕਰਨੇ ਨੇ।
ਬਹੁਤ ਲੁੱਟਿਆ ਤੇਰੀ ਜ਼ਿੰਦਗੀ ਨੂੰ, ਹੁਣ ਦਿਨ ਨੇ ਤੇਰੇ ਮਰਨੇ ਦੇ, ਕਿ ਹੁਣ ਦਿਨ ਨੇ ਤੇਰੇ ਮਰਨੇ ਦੇ।
ਬਹੁਤ ਲੁੱਟਿਆ ਤੇਰੀ ਜ਼ਿੰਦਗੀ ਨੂੰ, ਹੁਣ ਦਿਨ ਨੇ ਤੇਰੇ ਮਰਨੇ ਦੇ, ਕਿ ਹੁਣ ਦਿਨ ਨੇ ਤੇਰੇ ਮਰਨੇ।
ਇਸ ਸਮਝੌਤੇ ਨੂੰ ਨਾ ਮੇਰੀ ਹਾਰ ਮੰਨੀ, ਕੁਝ ਪਲਾਂ 'ਚ ਕਿਨਾਰਾ ਪਾਰ ਮੰਨੀ।
ਇਸ ਸਮਝੌਤੇ ਨੂੰ ਨਾ ਮੇਰੀ ਹਾਰ ਮੰਨੀ, ਕੁਝ ਪਲਾਂ 'ਚ ਕਿਨਾਰਾ ਪਾਰ ਮੰਨੀ।
ਓਏ ਮੈਂ ਗਿਰਿਆ ਸੀ ਕੋਈ ਮਰਿਆ ਨਹੀਂ, ਮੈਂ ਗਿਰਿਆ ਸੀ ਕੋਈ ਮਰਿਆ ਨਹੀਂ।
ਓਏ ਮੈਂ ਗਿਰਿਆ ਸੀ ਕੋਈ ਮਰਿਆ ਨਹੀਂ, ਮੈਂ ਗਿਰਿਆ ਸੀ ਕੋਈ ਮਰਿਆ ਨਹੀਂ।
ਦੇਖ ਮੈਂ ਅੱਜ ਵੀ ਮੰਜ਼ਿਲ ਵੱਲ ਚੱਲ ਰਿਹਾ, ਮੰਨਿਆ ਅੱਜ ਇੱਕ ਉਦਾਸੀ ਏ, ਪਰ ਮੈਂ ਰਾਹ ਖੁਸ਼ੀਆਂ ਦੇ ਮੱਲ ਰਿਹਾ।
ਦੇਖ ਮੈਂ ਅੱਜ ਵੀ ਮੰਜ਼ਿਲ ਵੱਲ ਚੱਲ ਰਿਹਾ, ਮੰਨਿਆ ਅੱਜ ਇੱਕ ਉਦਾਸੀ ਏ, ਪਰ ਮੈਂ ਰਾਹ ਖੁਸ਼ੀਆਂ ਦੇ ਮੱਲ ਰਿਹਾ।
ਮੰਨਿਆ ਅੱਜ ਇੱਕ ਉਦਾਸੀ ਏ, ਪਰ ਮੈਂ ਰਾਹ ਖੁਸ਼ੀਆਂ ਦੇ ਮੱਲ ਰਿਹਾ।
ਮੰਨਿਆ ਅੱਜ ਇੱਕ ਉਦਾਸੀ ਏ, ਪਰ ਮੈਂ ਰਾਹ ਖੁਸ਼ੀਆਂ ਦੇ ਮੱਲ ਰਿਹਾ।
ਤੂੰ ਚੰਗੀ ਤੇ ਚਾਹੇ ਮਾੜੀ ਏ, ਪਰ ਹੈ ਤਾਂ ਜ਼ਿੰਦਗੀ ਏ ਮੇਰੀ ਏ।
ਤੂੰ ਚੰਗੀ ਤੇ ਚਾਹੇ ਮਾੜੀ ਏ, ਪਰ ਹੈ ਤਾਂ ਜ਼ਿੰਦਗੀ ਏ ਮੇਰੀ ਏ।
ਚਾਹੇ ਫੂਕ ਰਹੀ ਏ ਤੂੰ ਮੈਨੂੰ, ਉਹ ਚਾਹੇ ਫੂਕ ਰਹੀ ਏ ਤੂੰ ਮੈਨੂੰ, ਨਾ ਪੈਰ ਮੇਰੇ ਕਦੇ ਰੁਕਣੇ ਨੇ।
ਚਾਹੇ ਫੂਕ ਰਹੀ ਏ ਤੂੰ ਮੈਨੂੰ, ਉਹ ਚਾਹੇ ਫੂਕ ਰਹੀ ਏ ਤੂੰ ਮੈਨੂੰ, ਨਾ ਪੈਰ ਮੇਰੇ ਕਦੇ ਰੁਕਣੇ ਨੇ।
ਆ ਬੈਠ ਜ਼ਿੰਦਗੀ ਏ ਤੇਰੇ ਨਾਲ ਕੁਝ ਸਮਝੌਤੇ ਕਰਨੇ ਨੇ।
ਆ ਬੈਠ ਜ਼ਿੰਦਗੀ ਏ ਤੇਰੇ ਨਾਲ ਕੁਝ ਸਮਝੌਤੇ ਕਰਨੇ ਨੇ।
ਅੱਗੋਂ ਬਾਈ ਜ਼ਿੰਦਗੀ ਖੁਸ਼ ਹੋਈ ਤੇ ਕੀ ਜਵਾਬ ਦਿੱਤਾ, ਸੁਣਿਓ ਜਰਾ।
ਅੱਗੋਂ ਬਾਈ ਜ਼ਿੰਦਗੀ ਖੁਸ਼ ਹੋਈ ਤੇ ਕੀ ਜਵਾਬ ਦਿੱਤਾ, ਸੁਣਿਓ ਜਰਾ।
ਕਹਿੰਦੀ, ਮੈਂ ਉਹਦੀ ਹਾਂ ਜੋ ਚੱਲ ਰਿਹਾ, ਜੋ ਰੁਕ ਗਿਆ ਉਹ ਮੌਤ ਹੈ।
ਕਹਿੰਦੀ, ਮੈਂ ਉਹਦੀ ਹਾਂ ਜੋ ਚੱਲ ਰਿਹਾ, ਜੋ ਰੁਕ ਗਿਆ ਉਹ ਮੌਤ ਹੈ।
ਤੁਸੀਂ ਦੁਖੀ ਹੀ ਬਹੁਤਾ ਹੋ ਜਾਂਦੇ, ਮੈਨੂੰ ਦੁਖੀ ਕਰਨ ਦਾ ਕਿਹੜਾ ਤੁਹਾਨੂੰ ਕੋਈ ਸ਼ੌਂਕ ਹੈ।
ਤੁਸੀਂ ਦੁਖੀ ਹੀ ਬਹੁਤਾ ਹੋ ਜਾਂਦੇ, ਮੈਨੂੰ ਦੁਖੀ ਕਰਨ ਦਾ ਕਿਹੜਾ ਤੁਹਾਨੂੰ ਕੋਈ ਸ਼ੌਂਕ ਹੈ।
ਤੂੰ ਚੱਲਦਾ ਰਹਿ, ਤੂੰ ਚੱਲਦਾ ਰਹਿ, ਮੈਂ ਬੀਜ ਖੁਸ਼ੀਆਂ ਦੇ ਪਾਉਣੇ ਨੇ।
ਤੂੰ ਚੱਲਦਾ ਰਹਿ, ਤੂੰ ਚੱਲਦਾ ਰਹਿ, ਮੈਂ ਬੀਜ ਖੁਸ਼ੀਆਂ ਦੇ ਪਾਉਣੇ ਨੇ।
ਜਿਨ੍ਹਾਂ ਹਨੇਰਿਆਂ ਦੇ ਵਿੱਚੋਂ ਤੂੰ ਲੰਘਿਆ, ਘਬਰਾਈ ਨਾ, ਹੁਣ ਸਵੇਰੇ ਉਦੋਂ ਵੀ ਸੋਹਣੇ ਆਉਣੇ ਨੇ।
ਜਿਨ੍ਹਾਂ ਹਨੇਰਿਆਂ ਦੇ ਵਿੱਚੋਂ ਤੂੰ ਲੰਘਿਆ, ਘਬਰਾਈ ਨਾ, ਹੁਣ ਸਵੇਰੇ ਉਦੋਂ ਵੀ ਸੋਹਣੇ ਆਉਣੇ ਨੇ।
ਘਬਰਾਈ ਨਾ, ਹੁਣ ਸਵੇਰੇ ਉਦੋਂ ਵੀ ਸੋਹਣੇ ਆਉਣੇ ਨੇ।
ਘਬਰਾਈ ਨਾ, ਹੁਣ ਸਵੇਰੇ ਉਦੋਂ ਵੀ ਸੋਹਣੇ।